ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗਾਥਾ ਨਾਮਕ ਬਾਣੀ ਦੇ ਵਿੱਚ ਦੱਸਿਆ ਹੈ, ਅਗਰ ਕੋਈ ਪ੍ਰਮਾਤਮਾ ਤੱਕ ਨਹੀਂ ਪਹੁੰਚ ਸਕਿਆ ਤਾਂ ਰੁਕਾਵਟ ਮਾਇਆ ਹੈ, ਜਿਸ ਨੇ ਮਨੁੱਖ ਨੂੰ ਪ੍ਰਮਾਤਮਾ ਤੱਕ ਨਹੀਂ ਪਹੁੰਚਣ ਦਿੱਤਾ। ਤਾਂ ਫਿਰ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਪੁੱਛੀਏ, ਮਹਾਰਾਜ, ਮਾਇਆ ਕੀ ਆਉਂਦੀ ਹੈ? ਮਨੁੱਖ ਦੇ ਮਨ ਨੂੰ ਮਾਇਆ ਐਸਾ ਭਰਮਾ ਕੇ ਰੱਖ ਦਿੰਦੀ ਹੈ, ਪਰਮਾਤਮਾ ਤੱਕ ਨਹੀਂ ਪਹੁੰਚ ਸਕਦਾ। ਪਰ ਮਹਾਰਾਜ, ਦੱਸੋ ਤੇ ਸਹੀ ਮਾਇਆ ਦਾ ਰੂਪ। ਮਾਇਆ ਚਿਤ ਭਰਮੇਣ ਇਸ਼ਟ ਮਿਤਰੇਖ ਬਾਂਧਵੇ। ਪਹਿਲੇ ਮਾਇਆ ਦਾ ਰੂਪ ਦੱਸਿਆ ਇਸ਼ਟ। ਅਗਰ ਮਨੁੱਖ ਰਾਮ ਤੱਕ ਹੀ ਰੁਕ ਗਿਆ, ਭਗਵਾਨ ਤੱਕ ਨਹੀਂ ਪਹੁੰਚਿਆ, ਤਾਂ ਰਾਮ ਮਾਇਆ ਬਣ ਗਿਆ। ਅਗਰ ਮਨੁੱਖ ਵਿਸ਼ਨੂੰ ਤੱਕ ਰੁਕ ਗਿਆ ਤੇ ਪ੍ਰਭੂ ਨਾਲ ਨਹੀਂ ਜੁੜਿਆ, ਤਾਂ ਵਿਸ਼ਨੂੰ ਮਾਇਆ ਬਣ ਗਏ। ਅਗਰ ਮਨੁੱਖ ਮੁਹੰਮਦ ਤੱਕ ਰੁਕ ਗਿਆ, ਖੁਦਾ ਤੱਕ ਨਹੀਂ ਪਹੁੰਚਿਆ, ਤਾਂ ਮੁਹੰਮਦ ਵੀ ਉਸ ਵਾਸਤੇ ਮਾਇਆ ਬਣ ਗਿਆ। ਅਗਰ ਇਹ ਹੀ ਹਜ਼ਰਤ ਈਸਾ ਨਾਲ ਤੇ ਪਿਆਰ ਪਾ ਬੈਠਾ ਹੈ, ਉੱਥੇ ਰੁਕ ਗਿਆ ਹੈ, ਪ੍ਰਭੂ ਤੱਕ ਨਹੀਂ ਪਹੁੰਚਿਆ, ਤਾਂ ਹਜ਼ਰਤ ਈਸਾ ਮਾਇਆ। ਬੜੀ ਹਿੰਮਤ ਦੀ ਗੱਲ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਦੇ ਨੇ। ਇਸ ਵਾਸਤੇ ਸਾਨੂੰ ਸ਼ਬਦ ਨਾਲ ਜੋੜਿਆ ਗਿਆ। ਕਿਹੜੇ ਸ਼ਬਦ ਨਾਲ ਜੋੜਿਆ ਗਿਆ? ਜੋ ਪਰਮਾਤਮਾ ਤੋਂ ਆਇਆ ਹੈ। ਪਰਮਾਤਮਾ ਨਾਲ ਜੁੜ ਸਕਦੇ ਹਾਂ ਅਸੀਂ ਪਰਮਾਤਮਾ ਦੇ ਬੋਲ ਕਰਕੇ, ਕਿਸੇ ਹੋਰ ਬੋਲ ਕਰਕੇ ਨਹੀਂ। ਤੋ ਪੁੱਛ ਲਓ ਗੁਰੂ ਨਾਨਕ ਨੂੰ, ਇਹ ਤੁਹਾਡੇ ਬੋਲ ਨੇ? ਕਹਿੰਦੇ ਨਹੀਂ, ਇਹ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ।